ਨਹੀਂ, ਤੂੰ ਇੱਥੇ ਕੀ ਕਰਦੀ ਆ? ਇੰਨੀਆਂ ਤੈਨੂੰ ਬਾਜਾਂ ਮਾਰਤੀਆਂ, ਰੋਟੀ ਨਹੀਂ ਦੇਣੀ ਮੈਨੂੰ? ਕੀ ਗੱਲ, ਮੈਂ ਬੱਤੀ ਤੇ ਚੱਲਦਾ? ਕੀ ਕਰਦੀ ਕੀ ਇੱਥੇ? ਸਫਾਈਆਂ ਕਰਦੀ ਆ, ਹੋਰ ਮੈਂ ਇੱਥੇ ਤੇਰਾ ਸਿਰ ਕਰਨਾ ਆ? ਮੈਨੂੰ ਨਹੀਂ ਪਤਾ ਸਫਾਈਆਂ ਸਫਾਈਆਂ ਦਾ, ਮੈਨੂੰ ਰੋਟੀ ਚਾਹੀਦੀ ਆ। ਹਾਂ, ਤੇ ਆਪੇ ਪਾ ਕੇ ਖਾਲਾ, ਤੇਰੇ ਕਿਹੜਾ ਹੱਥ ਟੁੱਟੇ ਆ? ਓਏ, ਇੱਥੇ ਹੀ ਖਲੋਤਾ ਰਹਾ, ਮੈਂ ਹੁਣੇ ਪੋਚਾ ਲਾ ਕੇ ਹਟੀ ਆ। ਤਾਂ ਫੇਰ ਪੋਚਾ ਲਾ ਕੇ ਹਟੀ, ਮੈਂ ਟੱਟੀ ਮਿੱਧ ਕੇ ਆਇਆ। ਬਸ਼ਰਮਾ ਜਿਹਾ, ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ, ਮੈਂ ਆ ਹੀ ਮਾਰਨਾ ਮੂੰਹ ਤੇ। ਸੀਟ ਲਈ ਆ, ਗੇਟ 'ਚ ਹੱਥ ਦੇ ਦੇਣਾ ਮੈਂ। ਨਾਲੇ ਤੂੰ ਕਿਹੜਾ ਮੇਰੀ ਭੈਣ ਆ? ਤੈਨੂੰ ਤਾਂ ਜੋਗੀ ਸਿੱਟ ਗਿਆ ਗੇਟ ਦੇ ਮੂਹਰੇ, ਅਸੀਂ ਚੱਕ ਲਈ। ਹਾਂ, ਤੇ ਤੂੰ ਕਿਹੜਾ ਮੇਰਾ ਭਰਾ ਆ? ਤੈਨੂੰ ਵੀ ਤੇ ਡੈਡੀ ਹੁਣਾਂ ਨੇ ਰੂੜੀ ਤੋਂ ਚੱਕ ਕੇ ਲੈ ਕੇ ਆਂਦਾ ਆ। ਦੀਦੀ ਜੀ, ਆਕੜ ਤੁਹਾਡੀ ਇੰਨੀ ਆ, ਗਲੀ ਤੁਹਾਡੀ ਗੁੱਟਾਂ ਨੂੰ ਲੱਗੀ ਹੁੰਦੀ ਸੀ। ਹਾਂ, ਫਿਰ ਗੁੱਟਾਂ ਤੋਂ ਲਾ ਕੇ ਤੁਸੀਂ ਖਾ ਲੈਂਦੇ ਭਾਜੀ। ਹਾਂਜੀ ਹਾਂਜੀ ਆਂਟੀ ਜੀ, ਦੋ ਚਾਰ ਦਿਨ ਫਿਰ ਏਦਾਂ ਹੀ ਮੌਸਮ ਰਹਿਣਾ ਆ। ਹਾਂਜੀ। ਆਂਟੀ, ਇਹਨੂੰ ਕੀ ਪੁੱਛੀ ਜਾਨੀ ਆ? ਇਹ ਬਹੁਤ ਮੌਸਮ ਵਿਭਾਗ ਚ ਲੱਗੀ ਰਹੀ ਆ। ਚੱਲ ਚੱਲ, ਬਕਵਾਸ ਨਾ ਕਰੀ ਜਾ, ਕੁੱਤਾ ਕਿਸੇ ਥਾਂ ਦਾ। ਚੱਲ ਚੱਲ, ਮੂੰਹ ਦੇਖ ਆਪਣਾ, ਜਿਹਦਾ ਕਾਲੇ ਲਿਫਾਫੇ 'ਚ ਟੱਟੀ ਬੰਨੀ ਹੁੰਦੀ। ਤੇ ਤੂੰ ਆਪਣਾ ਮੂੰਹ ਦੇਖ ਲੈ, ਜਿੱਦਾਂ ਚਿੱਟੇ ਲਿਫਾਫੇ 'ਚ ਪੱਦ ਬੰਨਿਆ ਹੁੰਦਾ। ਉਹ ਪੱਦ ਤੇਰੇ ਮੂੰਹ ਤੇ ਵੱਜ ਜਾਣਾ, ਤੇਰਾ ਮੂੰਹ ਪਾੜ ਜਾਣਾ।
ਇਹ ਬਾਂਦਰੀ ਜੀ, ਤੂੰ ਕੀ ਡੈਡੀ ਨੂੰ ਕਹਿ ਕੇ ਮੈਨੂੰ ਟੀਵੀ ਨਹੀਂ ਦੇਖਣ ਦਿੰਦਾ? ਲੈ ਫੜ, ਦੇਖ ਲੈ, ਤੂੰ ਜਿਹੜਾ ਡੀਡੀ ਨੈਸ਼ਨਲ ਦੇਖਣਾ ਇੱਧਰ।
ਹਾਂ, ਫਿਰ ਦੇਖਣਾ ਨਹੀਂ, ਤੇਰਾ ਕੱਲੇ ਦਾ ਘਰ ਆ।
ਜ਼ਿਆਦਾ ਨਾ ਬੋਲਿਆ ਕਰ, ਤੈਨੂੰ ਮੈਂ ਦੱਸਾਂ ਕਾਲੋ।
ਹਾਂਜੀ ਗੋਰਾ ਜੀ। ਹੁਣ ਨਿਕਲਾ ਬਾਹਰ, ਤੂੰ ਵਾਸ਼ਰੂਮ 'ਚ ਕੀ ਕਰੀ ਜਾਂਦਾ ਆ?
ਕੀ ਕਰੀਦਾ ਹੁੰਦਾ ਬਾਥਰੂਮ 'ਚ? ਛਪਾਟੇ ਮਾਰਦੇ ਆ। ਇਹ ਤਾਂ ਮੈਗੀ ਲੈ ਕੇ ਆਉਣਾ ਦੁਕਾਨੋਂ, ਬਣਾ ਦੂੰਗੀ ਭੈਣ ਬਣ ਕੇ।
ਮੂੰਹ ਧੋ ਆਪਣਾ ਜਾ ਕੇ, ਮੇਰਾ ਬਣਾਉਂਦਾ ਛਿੱਤਰ।
ਮੈਂ ਤਾਂ ਸੋਚਿਆ ਸੀ ਚੱਲ ਦੋ ਲਿਆਉਂਗਾ, ਇੱਕ ਤੈਨੂੰ ਦਊਂਗਾ, ਇੱਕ ਆਪ ਖਾਊਂ।
ਜਾ ਲੈ ਆ, ਫਿਰ ਬਣਾ ਲੈਨੇ ਆ।
ਮੇਰਾ ਲਿਆਉਂਦਾ ਛਿੱਤਰ, ਮੈਂ ਆਪੇ ਬਣਾ ਲੂੰਗਾ ਤਾਂ ਆਪੇ ਖਾ ਲੂੰਗਾ।